ਯੂਨੀਅਨ ਦੀਆਂ ਕੁਝ ਡਿਮਾਂਡਸ ਸੀਗੀਆਂ, ਜਿਹਦੇ ਸੰਬੰਧ ਦੇ ਵਿੱਚ ਪਿਛਲੇ 4 ਦਿਨਾਂ ਤੋਂ ਧਰਨਾ ਲੱਗਾ ਹੋਇਆ ਸੀਗਾ। ਤਾਂ ਸੋ ਅੱਜ ਸਾਡੀ ਯੂਨੀਅਨ ਦੇ ਜਿਹੜੇ ਲੀਡਰ ਸਾਹਿਬਾਨ ਹੈ, ਇਹਨਾਂ ਦੇ ਨਾਲ ਸਾਡੀ ਸਹਿਮਤੀ ਬਣ ਗਈ ਹੈ ਔਰ ਜਿਹਦੇ ਵਿੱਚ ਮੇਨਲੀ ਦੋ ਡਿਮਾਂਡਸ, ਉਹਦੇ ਵਿੱਚ ਜਿਹੜੇ ਸਾਡੇ ਸਾਥੀ ਹੈ, ਜਿਹੜੇ ਇਹ ਜਦੋਂ ਗਜ਼ਟਿਡ ਹੌਲੀਡੇਜ਼ ਹੁੰਦੀਆਂ ਉਹਦੇ ਵਿੱਚ ਇਹ ਕੰਮ ਕਰਦੇ ਆ ਔਰ ਉਹਦੀ ਇਹ ਛੁੱਟੀ ਦੀ ਡਿਮਾਂਡ ਜਾਂ ਐਕਸਟਰਾ ਪੈਸਿਆਂ ਦੀ ਜਿਹੜੀ ਉਹਦੀ ਡਿਮਾਂਡ ਸੀਗੀ, ਉਹ ਅਸੀਂ ਇੱਕ ਮਤਾ ਬਣਾ ਕੇ ਅਸੀਂ ਉੱਥੇ ਭੇਜ ਵੀ ਦਿਆਂਗੇ। ਔਰ ਉਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਯਕੀਨੀ ਦਿਲਵਾਤਾ ਵਾ ਕਿ ਅਗਲੇ ਜਿਹੜਾ ਹੁਣ ਮਹੀਨੇ ਦੇ ਐਂਡ ਦੇ ਵਿੱਚ ਤੇ ਅਸੀਂ ਉਹ ਇਹਦੀ ਪੂਰਾ ਪੇਪਰ ਵਰਕ ਕਰਕੇ ਤੇ ਅਗਲੇ ਮਹੀਨੇ ਇਹਨਾਂ ਨੂੰ ਜਿਹੜੀਆਂ ਦੋ ਗਜ਼ਟਿਡ ਇਹਨਾਂ ਦੀਆਂ ਹੌਲੀਡੇਜ਼ ਨਿਕਲੀਆਂ, ਜਿਹੜੀਆਂ ਸਾਡੇ ਅਪ੍ਰੈਲ ਮਹੀਨੇ ਤੋਂ ਬਾਅਦ, ਉਹਦੀ ਅਸੀਂ ਇਹਨਾਂ ਨੂੰ ਸੈਲਰੀ ਵੀ ਦਿਆਂਗੇ। ਔਰ ਉਸ ਤੋਂ ਬਾਅਦ ਹਰ ਕੁਆਟਰਲੀ, ਹਰ 3 ਮਹੀਨੇ ਬਾਅਦ ਇਹਨਾਂ ਨੂੰ ਜਿਹੜੀ ਗਜ਼ਟਿਡ ਹੌਲੀਡੇਜ਼ ਦੀ ਇਹਨਾਂ ਨੂੰ ਪੈਸੇ ਮਿਲ ਜਾਇਆ ਕਰੂਗੇ।
ਤੇ ਸਰ, ਤੇ ਠੇਕੇਦਾਰਾਂ ਨੂੰ ਲੈ ਕੇ ਵੱਡੇ ਸਵਾਲ ਚੱਕੇ ਜਾ ਰਹੇ ਸੀ, ਇਸ ਦੇ ਬਾਰੇ?
ਠੇਕੇਦਾਰੀ ਨੂੰ ਲੈ ਕੇ ਜਿਹੜੀ ਯੂਨੀਅਨ ਦੇ ਲੀਡਰ ਸਾਹਿਬਾਨ ਨੂੰ ਚਿੰਤਾ ਸੀਗੀ, ਉਹਦੇ ਵਿੱਚ ਤਕਰੀਬਨ ਸਾਡੀ ਕਾਫੀ ਚੀਜ਼ਾਂ ਤੇ ਸਹਿਮਤੀ ਬਣੀ, ਪਰ ਇਸ ਚੀਜ਼ ਤੇ ਇਹਨਾਂ ਨੂੰ ਅਸੀਂ ਯਕੀਨੀ ਦਿਲਵਾਤਾ ਕਿ ਜਦੋਂ ਤੱਕ ਸਾਡੀ ਸਰਕਾਰ ਵੱਲੋਂ ਜਿਹੜੀ ਪੱਕੀ ਭਰਤੀ 1196 ਬੰਦੇ ਉਹ ਸਰਕਾਰ ਨੇ ਆਲਰੇਡੀ ਮਨਜ਼ੂਰ ਕਰਤੇ ਆ, ਉਹ ਪੇਪਰ ਵਰਕ ਉਹਦਾ ਇਨ ਪ੍ਰੋਸੈਸ ਹੈ ਔਰ ਮੈਨੂੰ ਉਮੀਦ ਹੈ ਬਹੁਤ ਜਲਦ ਪੱਕੀ ਭਰਤੀ ਹੋ ਜਾਏਗੀ। ਉਦੋਂ ਤੱਕ ਅਸੀਂ ਜਿਹੜੇ ਕਲਾਸ 4 ਦੇ ਸਾਡੇ ਜਿਹੜੇ ਕਰਮੀ ਆ, ਉਹਨਾਂ ਦੀ ਉਦੋਂ ਤੱਕ ਅਸੀਂ ਭਰਤੀ ਨਹੀਂ ਕਰਾਂਗੇ।